ਉਹ ਮੈਨੂੰ ਪੁੱਛਦੀ ਰਹਿੰਦੀ ਕਿ ਤੂੰ ਹੁਣ ਹੱਸਦਾ ਕਿਉਂ ਨਹੀਂ, ਜੋ ਘੁੰਡੀ ਦਿਲ 'ਚ ਹੈ ਤੇਰੇ ਤੂੰ ਮੈਨੂੰ ਦੱਸਦਾ ਕਿਉਂ ਨਹੀਂ। ਮੈਂ ਦਿਲ ਦੇ ਵਲਵਲਿਆਂ ਵਿੱਚ ਇਹ ਅਕਸਰ ਸੋਚਦਾ ਰਹਿਣਾ ਕਿ ਤੇਥੋਂ ਸੁਣ ਨਹੀਂ ਹੋਣਾ ਜੋ ਤੈਨੂੰ ਸੱਚ ਹੈ ਕਹਿਣਾ। ਕਿ ਮੇਰਾ ਗੱਚ ਭਰ ਆਉਂਦਾ ਸੁਣ ਪੰਜਾਬ ਦੇ ਬਾਰੇ, ਕੀ ਕੀ ਐਬ ਨੇ ਉੱਥੇ ਅੱਜ ਮੈਂ ਦੱਸਣੇ ਸਾਰੇ। ਜਿੱਥੇ ਘਾਟ ਨਾ ਐਸੇ ਲੋਕਾਂ ਦੀ, ਇਹਨਾਂ ਖੂਨ ਪੀਣੀਆਂ ਜੋਕਾਂ ਦੀ, ਜੋ ਜੱਟ ਨੂੰ ਵੈਲੀ ਦੱਸਦੇ ਨੇ, ਕੁੜੀਆਂ ਤੇ ਨਿਸ਼ਾਨੇ ਕੱਸਦੇ ਨੇ। ਕਿ ਗੱਭਰੂ ਕਰਨਾ ਨੇ ਚਾਹੁੰਦੇ ਐਸਾ ਦੌਰ ਬਣਾ ਦਿੱਤਾ, ਇਹਨਾਂ ਲੱਚਰ ਗਾਇਕਾਂ ਨੇ ਨਸ਼ੇ ਨੂੰ ਟੌਰ ਬਣਾ ਦਿੱਤਾ। ਚਿੱਟਾ ਜਿਸ ਘਰ ਵੜਿਆ ਏ ਕੁਝ ਵੀ ਛੱਡਿਆ ਨਹੀਂ ਪੱਲੇ, ਉਹ ਕੋਈ ਰੋਕੋ ਬਾਂਹ ਫੜ ਕੇ ਧੀ ਪੁੱਤ ਸਿਵਿਆਂ ਨੂੰ ਚੱਲੇ। ਜੋ ਬਣੇ ਵਪਾਰੀ ਨਸ਼ਿਆਂ ਦੇ, ਪਾ ਪਾ ਲਾਹਨਤਾਂ ਕੋਸਦਾ ਰਹਿਣਾ। ਮੈਂ ਦਿਲ ਦੇ ਵਲਵਲਿਆਂ ਵਿੱਚ ਇਹ ਅਕਸਰ ਸੋਚਦਾ ਰਹਿਣਾ ਕਿ ਜਿਸ ਦੇਸ਼ ਦੀ ਖਾਤਰ ਯੋਧੇ ਫਾਂਸੀਆਂ ਚੜ੍ਹ ਗਏ, ਅੱਜ ਉਸ ਦੇਸ਼ ਨੂੰ ਲੀਡਰ ਬਣ ਕੇ ਕੋਬਰਾ ਲੜ ਗਈ। ਜਿੱਥੇ ਪੜ੍ਹਿਆਂ ਲਿਖਿਆਂ ਤੇ ਬੱਦਲ ਡਾਂਗਾਂ ਦਾ ਵਰਦਾ, ਜਿੱਥੇ ਚੋਰਾਂ ਠੱਗਾਂ ਨੂੰ ਹਰ ਕੋਈ ਜੀ ਜੀ ਹੈ ਕਰਦਾ, ਜਿੱਥੇ ਹਾਕਮ ਮੌਜਾਂ ਕਰਦਾ ਹੈ, ਅੰਨਦਾਤਾ ਭੁੱਖਾ ਮਰਦਾ ਹੈ, ਜਿੱਥੇ ਵਿਹਲੇ ਬੁੱਲੇ ਵੱਢਣ ਜੀ ਤੇ ਕਿਰਤੀ ਸੂਲੀ ਚੜ੍ਹਦਾ ਏ, ਜਿੱਥੇ ਵਹਿਮ ਤੇ ਭਰਮ ਬਥੇਰੇ ਨੇ, ਤਾਂ ਹੀ ਪਿੰਡ ਪਿੰਡ ਖੁੱਲ੍ਹ ਗਏ ਡੇਰੇ ਨੇ। ਜੋ ਮਾਇਆ ਨਾਗਣੀ ਕਹਿੰਦੇ ਨੇ, ਖੁਦ ਮਹਿਲਾਂ ਦੇ ਵਿੱਚ ਰਹਿੰਦੇ ਨੇ, ਜੋ ਮੌਤ ਸੱਚਾਈ ਦੱਸਦੇ ਨੇ, ਖੁਦ ਬਾਡੀਗਾਰਡ ਵੀ ਰੱਖਦੇ ਨੇ। ਜਿੱਥੇ ਮੰਗਤਾ ਭੁੱਖਾ ਮਰਦਾ ਏ, ਪਰ ਦੁੱਧ ਪੱਥਰਾਂ ਤੇ ਚੜ੍ਹਦਾ ਏ, ਜਿੱਥੇ ਬਿਨਾਂ ਕਸੂਰੋਂ ਜੇਲ੍ਹਾਂ ਨੇ, ਜਿੱਥੇ ਲੇਟ ਆਉਂਦੀਆਂ ਰੇਲਾਂ ਨੇ, ਜਿੱਥੇ ਹਰ ਇੱਕ ਮੋੜ ਤੇ ਧਰਨਾ ਏ, ਪੈਰੀਂ ਰੁਲਦਾ ਪੱਗ ਤੇ ਪਰਨਾ ਏ, ਜਿੱਥੇ ਕੁੱਤੀ ਰਲ ਕੇ ਚੋਰਾਂ ਨਾਲ ਆਪਣਿਆਂ ਨਾਲ ਦਗੇ ਕਮਾਉਂਦੀ ਏ, ਉਵੇਂ ਮੀਡੀਆ ਉਹੀ ਕਹਿੰਦਾ ਜੋ ਸਰਕਾਰ ਕਹਾਉਣਾ ਚਾਹੁੰਦੀ ਹੈ, ਉੱਥੇ ਸੱਚੀਆਂ ਆਵਾਜ਼ਾਂ ਨੂੰ ਝੂਠ ਨੇ ਨੋਚਦਾ ਰਹਿਣਾ। ਮੈਂ ਦਿਲ ਦੇ ਵਲਵਲਿਆਂ ਵਿੱਚ ਇਹ ਅਕਸਰ ਸੋਚਦਾ ਰਹਿਣਾ। ਜਿੱਥੇ ਵੱਖ ਸਕੂਲ ਗਰੀਬਾਂ ਲਈ ਤੇ ਹੌਸਪੀਟਲ ਵੀ ਵੰਡੇ ਨੇ, ਗੁਰੂ ਘਰ ਵੀ ਵੰਡ ਕੇ ਬਹਿ ਗਏ ਆਂ, ਨਾ ਸ਼ਮਸ਼ਾਨ ਘਾਟ ਹੀ ਛੱਡੇ ਨੇ। ਜਿੱਥੇ ਹਰ ਕੋਈ ਬਣਿਆ ਆਸ਼ਿਕ ਹੈ, ਨਿੱਤ ਨਵੀਂ ਕੁੜੀ ਤੇ ਮਰਦੇ ਨੇ, ਜੋ ਹੀਰਾਂ ਲੱਭਦੇ ਫਿਰਦੇ ਨੇ, ਖੁਦ ਕੁੜੀ ਜੰਮਣ ਤੋਂ ਡਰਦੇ ਨੇ। ਇਹ ਬੋਝ ਬੜਾ ਨੇ ਧਰਤੀ ਤੇ ਜੋ ਕਤਲ ਕੁੱਖਾਂ ਵਿੱਚ ਕਰਦੇ ਨੇ। ਜਿੱਥੋਂ ਫਿਰਦਾ ਯੂਥ ਹੈ ਭੱਜਣ ਨੂੰ, ਕੋਈ ਰਾਹ ਵਿਦੇਸ਼ ਦਾ ਲੱਭਣ ਨੂੰ, ਫਿਰ ਹੱਥ ਏਜੰਟਾਂ ਆਉਂਦੇ ਨੇ, ਉਹ ਸਣੇ ਜਹਾਜ਼ ਡਬਾਉਂਦੇ ਨੇ। ਜਿੱਥੇ ਸਕੂਲਾਂ ਤੋਂ ਵੱਧ ਠੇਕੇ ਨੇ, ਜਿੱਥੇ ਪੁਲਿਸ ਚੋਰ ਦੇ ਏਕੇ ਨੇ, ਉੱਥੇ ਲੋਕ ਨਹੀਂ ਜਾਂਦੇ ਥਾਣੇ ਨੂੰ, ਉਹ ਮੰਨ ਲੈਂਦੇ ਨੇ ਭਾਣੇ ਨੂੰ, ਉਹ ਡਰਦੇ ਉਹਨਾਂ ਖੋਟਾਂ ਤੋਂ, ਕੰਮ ਹੁੰਦਾ ਨਹੀਂ ਬਿਨ ਨੋਟਾਂ ਤੋਂ। ਜਿੱਥੇ ਧਰਮ ਦੇ ਨਾਂ ਤੇ ਦੰਗਾ ਏ, ਕਹਿੰਦੇ ਸਾਡਾ ਧਰਮ ਹੀ ਚੰਗਾ ਏ, ਕੁਝ ਧਰਮ ਲਈ ਵੱਢੇ ਦਿੱਲੀ ਵਿੱਚ, ਕੁਝ ਵੱਢੇ ਵਿੱਚ ਗੁਜਰਾਤ ਗਏ, ਜੋ ਧਰਮ ਦੇ ਠੇਕੇਦਾਰ ਬਣੇ ਪਾ ਅਬਦਾਲੀ ਨੂੰ ਮਾਤ ਗਏ। ਜਿੱਥੇ ਨਦੀਆਂ ਨੂੰ ਮਾਂ ਕਹਿੰਦੇ ਨੇ, ਵਿੱਚ ਗੰਦ ਵੀ ਪਾਉਂਦੇ ਰਹਿੰਦੇ ਨੇ, ਕੋਈ ਗਾਂ ਦਾ ਮਾਸ ਜੇ ਖਾਂਦਾ ਏ ਤਾਂ ਆਪਣੀ ਜਾਨ ਤੋਂ ਜਾਂਦਾ ਏ। ਕਿੱਥੋਂ ਲੱਭਾਂ ਮਾਰਗਦਰਸ਼ਕ ਨੂੰ ਜੋ ਸਭ ਕੁਝ ਸਹੀ ਕਰਾ ਦੇਵੇ, ਭੁੱਲੇ ਭਟਕੇ ਹੋਏ ਲੋਕ ਮੇਰੇ ਜੋ ਸਿੱਧੇ ਰਸਤੇ ਪਾ ਦੇਵੇ। ਕੋਈ ਝੂਠ ਨਾ ਚਹਿਲ ਲਿਖ ਬੈਠੀਂ, ਲਫ਼ਜ਼ਾਂ ਨੂੰ ਬੋਚਦਾ ਰਹਿਣਾ। ਮੈਂ ਦਿਲ ਦੇ ਵਲਵਲਿਆਂ ਵਿੱਚ ਇਹ ਅਕਸਰ ਸੋਚਦਾ ਰਹਿਣਾ, ਇਹ ਅਕਸਰ ਸੋਚਦਾ ਰਹਿਣਾ।